P triple S B ਵੱਲੋਂ ਇੱਕ ਬਹੁਤ ਹੀ ਵੱਡੀ ਅਪਡੇਟ ਆਈ ਹੈ, ਜੋ ਕਿ ਅਪਡੇਟ ਹੈ ਜੇਲ੍ਹ ਵਿਭਾਗ ਦੀਆਂ ਕੁਝ ਅਸਾਮੀਆਂ ਨਾਲ ਰਿਲੇਟਡ। ਪੀ ਟ੍ਰਿਪਲ ਐਸ ਬੀ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਇਹ ਪੰਜਾਬ ਦੇ ਜਿਹੜੇ ਵੱਖ-ਵੱਖ ਡਿਪਾਰਟਮੈਂਟ ਦੇ ਐਗਜ਼ਾਮ ਕੰਡਕਟ ਕਰਵਾਉਂਦੇ ਹਨ। ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਅਖਬਾਰ ਦਾ ਇਸ਼ਤਿਹਾਰ ਜਿਹੜਾ ਇਹਨਾਂ ਦਾ ਆ ਚੁੱਕਿਆ ਹੈ। ਜਨਤਕ ਨੋਟਿਸ, ਜੇਲ੍ਹ ਵਿਭਾਗ ਵਿੱਚ ਜਿਹੜੀਆਂ ਪੰਜਾਬ ਵਿੱਚ ਖਾਲੀ ਪਈਆਂ ਅਸਾਮੀਆਂ ਹਨ, ਉਨੱਤੀ ਸਹਾਇਕ ਸੁਪਰੀਡੈਂਟ ਅਤੇ ਚਾਰ ਸੌ ਇਕਵੰਜਾ ਵਾਰਡਰ ਤੇ ਵੀਹ ਮੈਟਰਨ ਦੀਆਂ ਕੁੱਲ ਪੰਜ ਸੌ ਅਸਾਮੀਆਂ ਜਿਹੜੀ ਸਿੱਧੀ ਭਰਤੀ ਇਹ ਲੈ ਕੇ ਆਏ ਹਨ। ਤੇ ਇਸ ਨੂੰ ਤੁਸੀਂ triple S B dot Punjab dot gov dot in ਤੇ ਜਾ ਕੇ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਇਹ ਤੁਸੀਂ ਭਰ ਸਕਦੇ ਹੋ। ਤੇ ਇਹ ਤੁਹਾਨੂੰ ਅਸੀਂ ਐਡਵਾਂਸ ਵਿੱਚ ਇਹ ਜਾਣਕਾਰੀ ਦੇ ਰਹੇ ਹਾਂ ਕਿ ਇਹ ਭਰਤੀਆਂ ਅਨਾਉਂਸ ਹੋ ਚੁੱਕੀਆਂ ਹਨ। ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਤੁਸੀਂ ਇਹ ਵੈਕੈਂਸੀ ਭਰ ਸਕਦੇ ਹੋ ਅਤੇ ਇਸ ਦਾ ਜਿਹੜਾ ਡਿਟੇਲ ਨੋਟੀਫਿਕੇਸ਼ਨ ਆਉਂਦਿਆਂ ਹੀ ਅਸੀਂ ਤੁਹਾਨੂੰ ਇਸ ਦੀ ਜਿਹੜੀ ਕਿ ਪ੍ਰੋਪਰ ਵੀਡੀਓ ਪਾਵਾਂਗੇ, ਇਸ ਦਾ ਕੀ ਸਿਲੇਬਸ ਰਹਿਣ ਵਾਲਾ ਹੈ ਅਤੇ ਇਸ ਵਿੱਚ ਆਪਾਂ ਕਿਸ ਤਰ੍ਹਾਂ ਤਿਆਰੀ ਕਰਨੀ ਹੈ ਇਸ ਪੇਪਰ ਦੀ ਤੇ ਇਸ ਪੇਪਰ ਦੀ ਡਿਮਾਂਡ ਕੀ ਹੈ। ਜਿਹੜੇ ਬੱਚੇ ਪਲੱਸ ਟੂ ਪਾਸ ਹਨ, ਉਹ ਵਾਰਡਰ ਤੇ ਮੈਟਰਨ ਦੀਆਂ ਜਿਹੜੀਆਂ ਜਿਹੜੀਆਂ ਇਹ ਅਸਾਮੀਆਂ ਹਨ, ਉਹ ਫਿਲ ਕਰ ਸਕਦੇ ਹਨ। ਤੇ ਜਿਹੜੇ ਬੱਚਿਆਂ ਨੂੰ ਉਡੀਕ ਸੀਗੀ ਕਿ ਕੋਈ ਨਵੀਂ ਵੈਕੈਂਸੀ ਆਵੇ ਜਾਂ ਜਿਨ੍ਹਾਂ ਦਾ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਸਹੀ ਤਰੀਕੇ ਨਾਲ ਨਹੀਂ ਹੋ ਸਕਿਆ, ਤੇ ਉਹ ਬੱਚੇ ਇਸ ਭਰਤੀ ਵੱਲ ਜਾ ਸਕਦੇ ਹਨ, ਕਿਉਂਕਿ ਇਹਨਾਂ ਦਾ ਸਿਲੇਬਸ ਸੇਮ ਰਹਿੰਦਾ ਹੈ। ਉਸ ਤੋਂ ਇਲਾਵਾ ਜਿਨ੍ਹਾਂ ਦੀ ਗ੍ਰੈਜੂਏਸ਼ਨ ਹੋ ਰੱਖੀ ਹੈ, ਉਹ ਸਹਾਇਕ ਸੁਪਰਡੈਂਟ ਦੀਆਂ ਪੋਸਟਾਂ, ਜੋ ਕਿ ਬਹੁਤ ਵਧੀਆ ਪੋਸਟ ਹੈ, ਇਸ ਲਈ ਵੀ ਜਾ ਸਕਦੇ ਹਨ। ਸੋ ਜਿੱਦਾਂ ਹੀ ਇਸ ਦਾ ਡਿਟੇਲ ਨੋਟੀਫਿਕੇਸ਼ਨ ਆਵੇਗਾ, ਅਸੀਂ ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਫਿਲਹਾਲ ਤੁਹਾਡੇ ਲਈ ਇਹ ਇੱਕ ਬਹੁਤ ਵਧੀਆ ਖੁਸ਼ਖਬਰੀ ਹੈ ਕਿ ਇੱਕ ਨਵੀਆਂ ਵੈਕੈਂਸੀਆਂ ਜੋ ਪੰਜਾਬ ਵਿੱਚ ਅਨਾਉਂਸ ਹੋ ਚੁੱਕੀਆਂ, ਜੋ ਕਿ ਪੀ ਟ੍ਰਿਪਲ ਐਸ ਬੀ ਵੱਲੋਂ ਇਸ਼ਤਿਹਾਰ ਨੰਬਰ ਸੱਤ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਜਨਤਕ ਨੋਟਿਸ ਕੀਤਾ ਗਿਆ ਹੈ। ਸੋ ਇਹ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ triple S B dot Punjab dot gov ਦੀ ਜਿਹੜੀ ਵੈਬਸਾਈਟ ਹੈ, ਇਸ ਤੇ ਜਾ ਕੇ ਤੁਸੀਂ ਇਸ ਨੂੰ ਦੇਖ ਸਕਦੇ ਹੋ।